ਹਾਂਜੀ, ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਣਾ 11ਵੀਂ 12ਵੀਂ ਜਮਾਤ ਦੇ ਵਿੱਚੋਂ ਜੋ ਟੈਸਟ ਸੀਰੀਜ਼ ਆਪਣੀ ਚੱਲ ਰਹੀ ਹੈ, ਉਹਦਾ ਦੂਜਾ ਟੈਸਟ। ਤਾਂ ਪਹਿਲਾ ਪ੍ਰਸ਼ਨ ਹੈ, ਬਚਿੱਤਰ ਨਾਟਕ ਵਿੱਚ ਕਿਹੜਾ ਪ੍ਰਸੰਗ ਸ਼ਾਮਲ ਹੈ? ਬਚਿੱਤਰ ਨਾਟਕ ਵਿੱਚ ਕਿਹੜਾ ਪ੍ਰਸੰਗ ਸ਼ਾਮਲ ਹੈ? ਤਾਂ ਇਹਦਾ ਉੱਤਰ ਹੋ ਜਾਊਗਾ ਚੰਡੀ ਚਰਿੱਤਰ, 24 ਅਵਤਾਰ ਤੇ ਬ੍ਰਹਮਾ ਰੁਦਰ ਅਵਤਾਰ। ਇਹਦਾ ਉੱਤਰ ਹੋ ਜਾਊਗਾ ਸਾਰੇ ਹੀ। ਅਗਲਾ ਪ੍ਰਸ਼ਨ, ਜਪ ਸਾਹਿਬ ਬਾਰੇ ਅਸਤ ਕਥਨ ਦੀ ਚੋਣ ਕਰੋ। ਕਰਦੇ ਹਾਂ ਜੀ। 199 ਕਾਵਿ ਬੰਦ ਅਤੇ 22 ਛੰਦ ਵਰਤੇ ਗਏ ਹਨ। ਆਹ ਸਹੀ ਹੈ ਜਨਾਬ। ਪਰਮਾਤਮਾ ਨੂੰ 735 ਕਰਮ ਨਾਵਾਂ ਨਾਲ ਯਾਦ ਕੀਤਾ ਗਿਆ ਹੈ। ਆਹ ਵੀ ਸਹੀ ਹੈ। ਵਿਸ਼ਾ ਵਸਤੂ ਪਰਮਾਤਮਾ ਦੀ ਸਿਫਤ ਹੈ। ਆਹ ਵੀ ਸਹੀ ਹੈ ਜੀ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਆਰੰਭ ਵਿੱਚ ਦਰਜ ਹੈ, ਤਾਂ ਆਹ ਗਲਤ ਹੋ ਗਿਆ। ਠੀਕ ਹੈ ਜੀ, ਤੇ ਆਹ ਗਲਤ ਹੋ ਗਿਆ ਆਪਣਾ। ਤੀਜਾ ਪ੍ਰਸ਼ਨ ਆਪਣਾ ਦੇਖੋ ਕੀ ਹੈ। ਚੰਡੀ ਦੀ ਵਾਰ ਦਾ ਵਿਸ਼ਾ ਵਸਤੂ ਹੈ। ਤਾਂ ਆਹ ਤਾਂ ਫਿਰ ਸਾਰਿਆਂ ਨੂੰ ਪਤਾ ਹੈ ਤੁਹਾਨੂੰ, ਕੀ ਹੋ ਜਾਊਗਾ? ਮਿਥਿਹਾਸਕ। ਕੀ ਹੋ ਜਾਊਗਾ? ਮਿਥਿਹਾਸਕ। ਅਗਲਾ ਜਿਹੜਾ ਆਪਣਾ ਪ੍ਰਸ਼ਨ ਹੈ ਕਿਸ ਵਾਰ ਦੇ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ ਮਤਲਬ ਸਵੇਰੇ ਦਾ ਸਮਾਂ, ਪ੍ਰਭਾਤ ਕਾਲ, ਕੀਰਤਨ ਦੀ ਪਰੰਪਰਾ ਚਲੀ ਆ ਰਹੀ ਹੈ? ਤਾਂ ਇਹਦਾ ਆਨਸਰ ਹੋ ਜਾਊਗਾ ਆਪਣਾ ਆਸਾ ਦੀ ਵਾਰ। ਕਿਹੜੀ ਵਾਰ? ਆਸਾ ਦੀ ਵਾਰ। ਅਗਲਾ ਪ੍ਰਸ਼ਨ ਦੇਖੋ ਜੀ, ਗਿਣਾਤਮਿਕ ਪੱਖ। ਗਿਣਾਤਮਿਕ ਪੱਖ ਹੁੰਦਾ ਗਿਣਤੀ ਪੱਖੋਂ। ਗਿਣਾਤਮਿਕ ਪੱਖ ਤੋਂ ਗੁਰਮਤਿ ਦੇ ਸਭ ਤੋਂ ਵੱਡੇ ਵਾਰਕਾਰ, ਇਹਦੇ ਵਿੱਚ ਤਾਂ ਕੋਈ ਡਾਊਟ ਹੀ ਨਹੀਂ ਹੋਣਾ ਚਾਹੀਦਾ ਤੁਹਾਡੇ ਮਨ 'ਚ, ਹੈ ਨਾ? ਭਾਈ ਗੁਰਦਾਸ ਜੀ। ਕਿੰਨੀ ਵਾਰਾਂ? 39 ਵਾਰਾਂ ਭਾਈ ਗੁਰਦਾਸ ਜੀ ਦੀ।
ਜ਼ਫਰਨਾਮਾ। ਜ਼ਫਰਨਾਮਾ ਸ਼ਬਦ ਵਿੱਚ ਨਾਮਾ ਸ਼ਬਦ ਦੇ ਅਰਥ। ਤਾਂ ਦੇਖੋ ਵੀ ਔਰੰਗਜ਼ੇਬ ਨੂੰ ਕੌਣ ਲਿਖਦੇ ਆ ਜ਼ਫਰਨਾਮਾ? ਜੰਗ ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਜੀ। ਤਾਂ ਮਤਲਬ ਉਹ ਚਿੱਠੀ ਲਿਖਦੇ ਆ, ਨਾਮਾ ਮਤਲਬ ਚਿੱਠੀ। ਗੁਰੂ ਗੋਬਿੰਦ ਸਿੰਘ ਜੀ ਦੀ ਸਮੁੱਚੀ ਰਚਨਾ ਸ਼ਾਮਲ ਹੈ। ਤਾਂ ਗੁਰੂ ਜੀ ਦਸਵੇਂ ਗੁਰੂ, ਦਸਵੇਂ ਗੁਰੂ, ਤਾਂ ਦਸਵੇਂ ਗੁਰੂ ਤੋਂ ਯਾਦ ਰੱਖਣਾ ਹੈ। ਦਸਮ ਗ੍ਰੰਥ ਵਿੱਚ, ਦਸਮ ਗ੍ਰੰਥ ਵਿੱਚ, ਹੈ ਨਾ। ਅਗਲਾ ਪ੍ਰਸ਼ਨ, ਕਿਹੜੇ ਰਾਗ ਦੀ ਵਰਤੋਂ ਵਾਰ ਰਚਨਾ ਲਈ ਇੱਕ ਤੋਂ ਵੱਧ ਵਾਰ ਹੋਈ ਹੈ? ਰਾਗ ਮਾਰੂ, ਰਾਗ ਮਾਰੂ। ਜ਼ਫਰਨਾਮਾ ਬਾਰੇ ਅਸਤ ਕਥਨ ਦੀ ਚੋਣ ਕਰਨੀ ਹੈ ਜੀ ਹੁਣ ਆਪਾਂ। ਤਾਂ ਇਸ ਦੀ ਭਾਸ਼ਾ ਫਾਰਸੀ ਹੈ, ਆ ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਪ੍ਰਤੀ ਉੱਤਰ ਵਜੋਂ ਲਿਖਿਆ ਗਿਆ, ਠੀਕ ਹੈ। ਅਕਬਰ ਨੂੰ ਲਿਖਿਆ ਗਿਆ, ਆਹ ਗਲਤ ਹੈ। ਤੇ ਕੋਈ ਅਸਤ ਨਹੀਂ, ਮਤਲਬ ਕਿ ਇਹਦਾ ਆਪਣਾ ਉੱਤਰ ਹੋ ਜਾਊਗਾ ਜੀ ਅਕਬਰ ਨੂੰ ਲਿਖਿਆ ਗਿਆ, ਆਹ ਗਲਤ ਹੈ। ਕਿਉਂ? ਕਿਉਂਕਿ ਔਰੰਗਜ਼ੇਬ ਨੂੰ ਲਿਖਿਆ ਸੀ ਨਾ। ਕਿਹਨੂੰ ਲਿਖਿਆ ਸੀ? ਔਰੰਗਜ਼ੇਬ ਨੂੰ। ਤੇ ਕਿਹਨੇ ਲਿਖਿਆ ਸੀ? ਗੁਰੂ ਗੋਬਿੰਦ ਸਿੰਘ ਜੀ ਨੇ। ਅਗਲਾ ਦੇਖੋ ਵੀ, ਅਗਲਾ ਦੇਖੋ ਜੀ, ਪ੍ਰਗੀਤਕ ਰਚਨਾਵਾਂ ਵਿੱਚ ਸ਼ਿਰੋਮਣੀ ਕੌਣ ਹੈ ਜੀ? ਪ੍ਰਗੀਤਕ ਗੀਤ, ਪ੍ਰਗੀਤ ਮਤਲਬ ਗੀਤ, ਪ੍ਰਗੀਤਕ ਰਚਨਾਵਾਂ ਵਿੱਚ ਸ਼ਿਰੋਮਣੀ ਗੁਰੂ ਰਾਮਦਾਸ ਜੀ। ਪ੍ਰਗੀਤਕ ਰਚਨਾਵਾਂ ਵਿੱਚ ਸ਼ਿਰੋਮਣੀ ਗੁਰੂ ਰਾਮਦਾਸ ਜੀ। ਸਿੱਧ ਗੋਸ਼ਟ ਦੀ ਸ਼ੈਲੀ ਹੈ, ਸਿੱਧ ਗੋਸ਼ਟ ਦੀ ਸ਼ੈਲੀ ਹੈ। ਸਿੱਧ ਗੋਸ਼ਟ ਦੀ ਸ਼ੈਲੀ ਕੀ ਹੈ ਜੀ? ਤਾਂ ਇਹਦੀ ਸ਼ੈਲੀ ਹੈ ਜੀ ਸੰਵਾਦਿਕ। ਕੀ ਹੈ? ਸੰਵਾਦਿਕ, ਸੰਵਾਦ। ਅਗਲਾ, ਮੱਧਕਾਲ ਦੀ ਪ੍ਰਤੀਨਿਧਤਾ ਕਿਹੜੀ ਕਾਵਿ ਧਾਰਾ ਕਰਦੀ ਹੈ? ਮੱਧਕਾਲ ਵਿੱਚ ਕਿਹੜੀ ਕਾਵਿ ਧਾਰਾ ਜੀ? ਗੁਰਮਤਿ ਕਾਵਿ। ਕਿਹੜੀ? ਗੁਰਮਤਿ ਕਾਵਿ।
ਨਾਨਕ ਕਾਲ ਵਿੱਚ ਗੁਰਮਤਿ ਕਾਵਿ ਧਾਰਾ ਦੇ ਪ੍ਰਤੀਨਿਧ ਕਾਵਿ ਧਾਰਾ ਦੇ ਰੂਪ ਵਿੱਚ ਸਥਾਪਿਤ ਹੋਣ ਦਾ ਕਾਰਨ ਕੀ ਕਾਰਨ ਸੀ? ਦੇਖੋ ਜੀ, ਲੋਕ ਭਾਸ਼ਾ ਦੀ ਵਰਤੋਂ, ਲੋਕ ਸਾਹਿਤ ਦੀ ਵਰਤੋਂ ਤੇ ਲੋਕ ਛੰਦਾਂ ਦੀ ਵਰਤੋਂ, ਸਾਰੇ ਹੀ। ਅਗਲਾ ਦੇਖੋ, ਗੁਰੂ ਨਾਨਕ ਦੇਵ ਜੀ ਦੀ ਰਚਨਾ ਨਹੀਂ ਹੈ। ਤਾਂ ਆਹ ਦੇਖੋ ਜੀ, ਸੋਹਿਲਾ ਹੈਗੀ, ਸੋਦਰ ਹੈਗੀ ਤੇ ਆਰਤੀ। ਰਾਮ ਰਾਮ ਤੋਂ ਜੀ ਹੈ, ਸੋ ਪੁਰਖ ਨਹੀਂ ਹੈ, ਸੋ ਪੁਰਖ ਨਹੀਂ ਹੈ। ਗੁਰੂ ਅੰਗਦ ਦੇਵ ਜੀ ਦੇ ਜੀਵਨ ਅਤੇ ਰਚਨਾ ਨਾਲ ਸੰਗਤ ਘਟਨਾ 63 ਸ਼ਲੋਕ ਰਚਨਾ, 63 ਸ਼ਲੋਕ ਰਚਨਾ। ਵਾਰ ਰਚਨਾ ਲਈ ਕਿੰਨੇ ਰਾਗਾਂ ਦੀ ਵਰਤੋਂ ਹੋਈ ਹੈ? ਵਾਰ ਰਚਨਾ ਲਈ ਕਿੰਨੇ ਰਾਗਾਂ ਦੀ ਵਰਤੋਂ ਹੋਈ ਹੈ ਜੀ? ਤਾਂ ਇਹਦਾ ਉੱਤਰ ਹੋ ਜਾਊਗਾ 17 ਰਾਗਾਂ ਦੀ ਵਰਤੋਂ। ਕਿੰਨੇ ਦੀ? 17 ਰਾਗਾਂ ਦੀ ਵਰਤੋਂ। ਗੁਰੂ ਰਾਮਦਾਸ ਜੀ ਦੀ ਕਾਵਿ ਰਚਨਾ ਜੁਗਤ, ਗੁਰੂ ਰਾਮਦਾਸ ਜੀ ਦੀ ਪ੍ਰਗੀਤਕਤਾ, ਦੁਹਰਾਓ ਤੇ ਸੰਬੋਧਨੀ ਸ਼ੈਲੀ, ਸਾਰੇ ਹੀ। ਭਾਈ ਲਹਿਣਾ ਜੀ, ਜੋ ਅੱਗੇ ਚੱਲ ਕੇ ਸਿੱਖਾਂ ਦੇ ਦੂਜੇ ਗੁਰੂ ਅੰਗਦ ਦੇਵ ਜੀ ਬਣੇ, ਦੀ ਰਚਨਾ ਦਾ ਵਿਸ਼ਾ ਵਸਤੂ ਕੀ ਸੀ? ਨਿਰਮਾਣਤਾ, ਗੁਰੂ ਭਗਤੀ ਤੇ ਪ੍ਰੇਮ ਤੇ ਸਰਧਾ। ਨਿਰਮਾਣਤਾ, ਗੁਰੂ ਭਗਤੀ, ਪ੍ਰੇਮ ਤੇ ਸਰਧਾ, ਸਾਰੇ ਹੀ ਸਹੀ ਹੈ। ਠੀਕ ਹੈ ਜੀ। ਗੂਜਰੀ ਰਾਗ ਅਧੀਨ ਕਿੰਨੀਆਂ ਵਾਰਾਂ ਗੁਰੂ ਸਾਹਿਬ ਵਿੱਚ ਦਰਜ ਹਨ? ਗੂਜਰੀ ਰਾਗ ਅਧੀਨ ਕਿੰਨੀਆਂ ਵਾਰਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਤਾਂ ਇਹ ਹੈਗੀ ਜੀ 2। ਕਿੰਨੀਆਂ? 2।
ਗੁਰੂ ਅੰਗਦ ਦੇਵ ਜੀ ਦੀ ਰਚਨਾ ਬਾਰੇ ਸੰਗਤ ਕਥਨ ਦੀ ਚੋਣ ਕਰੋ। ਤਾਂ ਗੁਰੂ ਅੰਗਦ ਦੇਵ ਜੀ ਨੇ ਸਿਰਫ ਸ਼ਲੋਕ ਲਿਖੇ, ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਸ਼ਲੋਕ ਗੁਰੂ ਸਾਹਿਬਾਨ ਦੀਆਂ ਵਾਰਾਂ ਨਾਲ ਦਰਜ ਹਨ, ਆਹ ਵੀ ਸਹੀ ਹੈ। ਜੇ ਦੋ ਸਹੀ ਹੋ ਗਏ ਤਾਂ ਸਾਰੇ ਸਹੀ ਹੋ ਹੀ ਗਏ। ਕੁਝ ਸ਼ਲੋਕ ਵਾਰਾਂ ਤੋਂ ਵਧੀਕ ਸਿਰਲੇਖ ਹੇਠ ਵੀ ਦਰਜ ਹਨ, ਸਾਰੇ ਹੀ ਸਹੀ। ਗੁਰੂ ਤੇਗ ਬਹਾਦਰ ਜੀ ਦੀ ਰਚਨਾ ਬਾਰੇ ਸੱਤ ਕਥਨ ਦੀ ਚੋਣ ਕਰੋ। ਦੇਖੋ ਜੀ, 57 ਸ਼ਲੋਕ ਤੇ 59 ਸ਼ਬਦ। ਜੈਜਾਵੰਤੀ ਰਾਗ ਦੀ ਵਰਤੋਂ, ਹਿੰਦੀ ਪ੍ਰਭਾਵ ਵਧੇਰੇ। ਇਹਦਾ ਉੱਤਰ ਹੋ ਜੂਗਾ ਜੀ ਸਾਰੇ ਹੀ। ਚੰਡੀ ਦੀ ਵਾਰ ਨੂੰ ਹੋਰ ਕਿਸ ਨਾਂ ਤੋਂ ਜਾਣਿਆ ਜਾਂਦਾ ਹੈ? ਤਾਂ ਇਹਨੂੰ ਜਾਣਿਆ ਜਾਂਦਾ ਜੀ ਵਾਰ ਭਗਵਤੀ ਕੀ ਜਾਂ ਭਗਵਤੀ ਦੀ ਵਾਰ। ਗੁਰੂ ਨਾਨਕ ਦੇਵ ਜੀ ਦੀ ਲੋਕ ਕਾਵਿ ਰੂਪ ਨੂੰ ਆਧਾਰ ਬਣਾ ਕੇ ਲਿਖੀ ਗਈ ਰਚਨਾ। ਵਣਜਾਰੇ ਸਹੀ ਹੈ, ਅਲਾਹੁਣੀਆਂ ਸਹੀ ਹੈ ਤੇ ਪਹਿਰੇ ਵੀ ਸਹੀ ਹੈ। ਅਗਲਾ ਪ੍ਰਸ਼ਨ, ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਵਾਰ ਨਹੀਂ ਹੈ। ਪਹਿਲਾਂ ਦੇਖੀਏ ਰਚਿਤ ਕਿਹੜੀ ਕਿਹੜੀ ਹੈ। ਆਸਾ ਦੀ ਵਾਰ ਹੈਗੀ ਜੀ ਲਿਖੀ ਹੋਈ, ਮਾਝ ਦੀ ਵਾਰ ਹੈਗੀ, ਮਲ੍ਹਾਰ ਦੀ ਵਾਰ ਵੀ ਹੈਗੀ, ਤਾਂ ਬਚੀ ਕਿਹੜੀ? ਸੀਰੀ ਦੀ ਵਾਰ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਵਾਰ ਨਹੀਂ ਹੈ। ਆਹ ਦੇਖੋ ਜੀ, ਹੁਣ ਬਚਿੱਤਰ ਨਾਟਕ ਦਾ ਰਚਨਾ ਕਾਲ, ਬਚਿੱਤਰ ਨਾਟਕ ਦਾ ਰਚਨਾ ਕਾਲ 17ਵੀਂ ਸਦੀ ਦਾ ਅਖੀਰ, 17ਵੀਂ ਸਦੀ ਦਾ ਅਖੀਰ। ਹੁਣ ਦੇਖੋ ਜੀ, ਅਲਾਹੁਣੀਆਂ ਦਾ ਰਚਨਾਕਾਰ, ਅਲਾਹੁਣੀਆਂ ਦਾ ਰਚਨਾਕਾਰ ਹੁਣ ਜੀ ਮਹਿਲਾ ਪਹਿਲਾ ਤੇ ਮਹਿਲਾ ਤੀਜਾ, ਮਹਿਲਾ ਪਹਿਲਾ ਤੇ ਮਹਿਲਾ ਤੀਜਾ। ਹਾਂਜੀ, ਤਾਂ ਮਹਿਲਾ ਪਹਿਲਾ ਤੋਂ ਕੀ ਮਤਲਬ? ਮਹਿਲਾ ਪਹਿਲਾ ਮਤਲਬ ਗੁਰੂ ਨਾਨਕ, ਗੁਰੂ ਨਾਨਕ ਤੇ ਮਹਿਲਾ ਤੀਜਾ ਤੋਂ ਮਤਲਬ ਹੈ ਗੁਰੂ ਅਮਰਦਾਸ, ਗੁਰੂ ਅਮਰਦਾਸ ਜੀ। ਠੀਕ ਹੈ ਜੀ। ਤੇ ਅਲਾਹੁਣੀਆਂ ਦੇ ਰਚਨਾਕਾਰ ਪਹਿਲਾ ਮਹਿਲਾ ਪਹਿਲਾ ਤੇ ਮਹਿਲਾ ਤੀਜਾ ਮਤਲਬ ਗੁਰੂ ਨਾਨਕ ਦੇਵ ਜੀ ਤੇ ਗੁਰੂ ਅਮਰਦਾਸ ਜੀ। ਗੁਰੂ ਗ੍ਰੰਥ ਸਾਹਿਬ ਵਿੱਚ ਕਿਸ ਰਾਗ ਵਿੱਚ ਸਭ ਤੋਂ ਵੱਧ ਵਾਰਾਂ ਦਰਜ ਹਨ? ਤਾਂ ਇਹਦਾ ਹੋ ਜਾਊਗਾ ਆਪਣੇ ਰਾਮਕਲੀ ਰਾਗ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਵਾਰਾਂ ਦਰਜ ਹਨ। ਗੁਰੂ ਅਮਰਦਾਸ ਜੀ ਦੀ ਰਚਨਾ ਜੋ ਪ੍ਰਬੰਧ ਕਾਵਿ ਵੰਨਗੀ ਦੀ ਹੈ, ਇਹਦਾ ਹੋ ਜਾਊਗਾ ਆਪਣੇ ਆਨੰਦ ਸਾਹਿਬ, ਆਨੰਦ ਸਾਹਿਬ ਜਾਂ ਆਨੰਦ ਸਾਹਿਬ। ਚੰਡੀ ਦੀ ਵਾਰ ਬਾਰੇ ਅਸਤ ਕਥਨ ਦੀ ਚੋਣ ਕਰੋ। ਕਰ ਦਿੰਦੇ ਆ ਜੀ। ਤਾਂ ਇਹਦਾ ਅਸਤ ਕਥਨ ਕੀ ਹੋਊਗਾ? ਦੇਖੋ, ਪਹਿਲਾਂ ਤਾਂ ਰਚਨਾ ਸਰੋਤ ਮਾਰਕੰਡੇ ਪੁਰਾਣ ਵਿੱਚੋਂ ਆ ਸਹੀ ਹੈ, 55 ਕਾਵਿ ਬੰਦ ਨਹੀਂ ਹੈ, 54 ਹੈ। ਭਗਵਤੀ ਦੀ ਵਾਰ ਵੀ ਕਿਹਾ ਜਾਂਦਾ ਹੈ, ਸਹੀ ਹੈ, ਤੇ ਬ੍ਰਜ ਭਾਸ਼ਾ ਵੀ ਸਹੀ ਹੈ। ਤੇ ਇਹਦਾ ਉੱਤਰ ਹੋ ਜਾਊਗਾ ਆਪਣੇ 55 ਕਾਵਿ ਬੰਦ। ਇੱਕ ਵਾਰ ਮੈਨੂੰ ਚੈੱਕ ਕਰਨ ਦਿਓ, ਬੰਦ 55 ਹੀ ਹੈ ਕਿ ਜ਼ਿਆਦਾ ਹੈ ਕਿ ਘੱਟ ਹੈ, ਕੀ ਹੈ? ਹਾਂਜੀ, ਤਾਂ ਦੇਖੋ, ਆ ਬੰਦ ਨਹੀਂ, ਪੌੜੀਆਂ। ਕੀ? ਪੌੜੀਆਂ। ਚੰਡੀ ਦੀ ਵਾਰ ਪੌੜੀਆਂ ਵਿੱਚ ਰਚੀ ਗਈ ਹੈ। ਅਲਾਹੁਣੀਆਂ ਅਤੇ ਪੱਟੀ ਕਾਵਿ ਰੂਪ ਦੀ ਵਰਤੋਂ ਕੀਤੀ ਹੈ। ਅਲਾਹੁਣੀਆਂ ਅਤੇ ਪੱਟੀ ਕਾਵਿ ਰੂਪ ਦੀ ਵਰਤੋਂ ਕਿਹਨੇ ਕੀਤੀ ਹੈ ਜੀ? ਇੱਕ ਤਾਂ ਕੀਤੀ ਹੈ ਜੀ ਗੁਰੂ ਨਾਨਕ ਦੇਵ ਜੀ ਨੇ, ਕੀਤੀ ਹੈ ਗੁਰੂ ਅਮਰਦਾਸ ਜੀ ਨੇ। ਤੇ ਇਹਦਾ ਉੱਤਰ ਹੋ ਜਾਊਗਾ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅਮਰਦਾਸ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਾਈ ਮਰਦਾਨਾ ਜੀ ਦੇ ਨਾਂ ਨਾਲ ਸੰਬੰਧਿਤ ਰਚਨਾਵਾਂ ਕਿਸ ਰੂਪ ਅਧੀਨ ਅੰਕਿਤ ਹੈ? ਤਾਂ ਇਹਦਾ ਉੱਤਰ ਹੋ ਜਾਊਗਾ ਵੀ ਸ਼ਲੋਕ। ਕੀ ਹੋ ਜਾਊਗਾ? ਸ਼ਲੋਕ।
ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੇਵਲ ਇੱਕ ਤੁਕ ਰੂਪ ਵਿੱਚ ਕਿਹੜੇ ਭਗਤ ਦੀ ਬਾਣੀ ਦਰਜ ਹੈ? ਇਹਦਾ ਉੱਤਰ ਹੋ ਜਾਊਗਾ ਜੀ ਸੂਰਦਾਸ। ਕੀ ਹੋ ਜਾਊਗਾ? ਸੂਰਦਾਸ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਸਾਹਿਬਾਨਾਂ ਦੀਆਂ ਵਾਰਾਂ ਤੋਂ ਛੁੱਟ ਇੱਕ ਵਾਰ ਕਿਸ ਰਾਗ ਅਧੀਨ ਦਰਜ ਹੈ? ਤਾਂ ਇਹਦਾ ਉੱਤਰ ਹੋ ਜਾਊਗਾ ਰਾਮਕਲੀ। ਰਾਮਕਲੀ। ਤੋਹੀ ਮੋਹੀ ਤੋਹੀ ਮੋਹੀ ਮੋਹੀ ਤੋਹੀ ਅੰਤਰੂ ਕੈਸਾ, ਕਨਿਕ ਕਟਕ ਜਲ ਤਰੰਗ ਜੈਸਾ ਸਤਰਾਂ ਕਿਸ ਬਾਣੀ ਨਾਲ ਸੰਬੰਧਿਤ ਹਨ? ਤਾਂ ਇਹਦਾ ਉੱਤਰ ਹੋ ਜਾਊਗਾ ਜੀ ਭਗਤ ਬਾਣੀ। ਕੀ ਹੋ ਜਾਊਗਾ? ਭਗਤ ਬਾਣੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਸਾਹਿਬਾਨਾਂ ਦੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ? ਤਾਂ ਦਰਜ ਹੈ ਜੀ 31 ਰਾਗਾਂ ਵਿੱਚ। ਕਿੰਨੀ? 31 ਰਾਗਾਂ ਵਿੱਚ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤਾਂ ਦੇ ਕਿੰਨੇ ਸ਼ਬਦ ਅੰਕਿਤ ਹਨ? 349। ਕਿੰਨੇ? 349। ਭਾਈ ਗੁਰਦਾਸ ਜੀ ਦੀਆਂ ਵਾਰਾਂ ਅਤੇ ਵਿਸ਼ੇ ਸੰਬੰਧੀ ਅਸੰਗਤ ਚੁਣੋ। ਤਾਂ 16ਵੀਂ ਵਾਰ ਮੀਣਿਆਂ ਨਾਲ ਸੰਬੰਧਿਤ ਸਹੀ ਹੈ, ਦੂਜੀ ਵਾਰ ਵਾਹਿਗੁਰੂ ਦੀ ਸਰਬ ਵਿਆਪਕਤਾ ਸਹੀ ਹੈ, 11ਵੀਂ ਵਾਰ ਪ੍ਰਸਿੱਧ ਸਿੱਖਾਂ ਦਾ ਜ਼ਿਕਰ ਆ ਵੀ ਸਹੀ ਹੈ ਤੇ 10ਵੀਂ ਵਾਰ ਗੁਰੂਆਂ ਦਾ ਜੀਵਨ ਵਰਤਾਂਤ ਆ ਗਲਤ ਹੈ ਬਈ, ਆ ਗਲਤ ਹੈ। ਹਾਂ, ਤਾਂ ਵੀ 10ਵੀਂ ਵਾਰ ਵਿੱਚ ਦੇਖੋ ਜੀ, 10ਵੀਂ ਵਾਰ ਵਿੱਚ ਵੱਖ-ਵੱਖ ਭਗਤਾਂ ਦੇ ਜੀਵਨ ਬਿਰਤਾਂਤਾਂ ਨੂੰ ਸੰਖੇਪ ਢੰਗ ਨਾਲ ਪ੍ਰਸਤੁਤ ਕੀਤਾ। ਕਿਹੜੀ ਵਾਰ ਵਿੱਚ? 10ਵੀਂ ਵਾਰ ਵਿੱਚ। ਭੱਟ ਬਾਣੀ ਦੀ ਕਾਵਿ ਵੰਨਗੀ ਹੈ। ਭੱਟ ਬਾਣੀ ਦੀ ਕਾਵਿ ਵੰਨਗੀ ਕੀ ਹੈ ਜੀ? ਤਾਂ ਇਹਦਾ ਉੱਤਰ ਹੋ ਜਾਊਗਾ ਸਤੋਤਰ ਕਾਵਿ। ਸਤੋਤਰ ਕਾਵਿ।
ਅਗਲਾ ਪ੍ਰਸ਼ਨ ਦੇਖੋ। ਸਤਿਗੁਰੂ ਨਾਨਕ ਪ੍ਰਗਟਾਇਆ, ਮਿਟੀ ਧੁੰਦ ਜਗ ਚਾਨਣ ਹੋਇਆ, ਕਾਵਿ ਸਤਰ ਭਾਈ ਗੁਰਦਾਸ ਜੀ ਦੀ ਕਿਹੜੀ ਵਾਰ ਨਾਲ ਸੰਬੰਧਿਤ ਹੈ ਜੀ? ਤਾਂ ਇਹਦਾ ਉੱਤਰ ਹੋ ਜਾਊਗਾ ਜੀ ਪਹਿਲੀ ਵਾਰ ਨਾਲ। ਕਿਹੜੀ? ਪਹਿਲੀ ਵਾਰ ਨਾਲ। ਪਹਿਲੀ ਵਾਰ ਵਿੱਚ ਇਹਨਾਂ ਨੇ ਕੀ ਕਿਹਾ ਜੀ? ਦੇਖੋ ਜੀ, ਪਹਿਲੀ ਵਾਰ ਵਿੱਚ ਕੀ ਕਿਹਾ? ਪਹਿਲੀ ਵਾਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਮੂਲਕ ਵੇਰਵਿਆਂ ਨਾਲ ਸੰਬੰਧਿਤ ਹੈ। ਦੂਜੀ ਵਾਰ ਕੀ ਹੈ? ਵਾਹਿਗੁਰੂ ਦੀ ਸਰਬ ਵਿਚਾਰਧਾਰਾ ਨੂੰ ਦਰਸਾਇਆ ਗਿਆ ਹੈ। ਠੀਕ ਹੈ ਜੀ। ਉਹਦੇ ਬਾਅਦ 'ਚ ਤੀਜੀ ਵਾਰ ਵਿੱਚ ਗੁਰਮੁਖ ਤੇ ਗੁਰਸਿੱਖ ਦੀਆਂ ਵਿਸ਼ੇਸ਼ਤਾਵਾਂ ਦਾ ਵਰਣਨ। ਚੌਥੀ ਵਾਰ ਵਿੱਚ ਨਿਮਰਤਾ ਨੂੰ ਪ੍ਰਧਾਨ ਮਨੁੱਖੀ ਗੁਣ ਦੱਸ ਕੇ ਅਲੰਕਾਰਿਕ ਵਿਸ਼ਲੇਸ਼ਣ ਕੀਤਾ ਹੈ। ਠੀਕ ਹੈ। ਤੇ ਪੰਜਵੀਂ, ਛੇਵੀਂ ਤੇ ਸੱਤਵੀਂ ਵਾਰ ਵਿੱਚ ਗੁਰਮੁਖਾਂ ਦੇ ਹੋਰ ਲੱਛਣਾਂ ਦਾ ਬਿਆਨ ਕੀਤਾ ਹੈ। ਠੀਕ ਹੈ, ਇੰਨੀ ਗੱਲ ਯਾਦ ਰੱਖਿਓ ਵੀ। ਭਾਈ ਗੁਰਦਾਸ ਜੀ ਦੀ ਕਿੰਨੀਆਂ ਵਾਰਾਂ ਵਿੱਚ ਸਿੱਖੀ ਦੀ ਉਸਤਤ ਕੀਤੀ ਗਈ ਹੈ? ਤਾਂ ਕਿੰਨੀ ਵਾਰਾਂ ਵਿੱਚ ਕੀਤੀ ਗਈ ਹੈ ਜੀ? 28 ਵਾਰਾਂ ਵਿੱਚ। ਕਿੰਨੀ? 28 ਵਾਰਾਂ ਵਿੱਚ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਪ੍ਰਕਾਰ ਹੈ ਅਧਿਆਤਮਕ ਹੀ, ਅਧਿਆਤਮਕ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਰਾਏ ਬਲਵੰਡ ਤਥਾ ਸੱਤਾ ਰਬਾਬੀ ਦੀ ਵਾਰ ਵਿੱਚ ਕ੍ਰਮਵਾਰ ਕਿੰਨੇ ਸ਼ਲੋਕ ਅਤੇ ਪੌੜੀਆਂ ਦਰਜ ਹਨ? ਤਾਂ ਦੇਖੋ ਜੀ, 0 ਪੌੜੀਆਂ ਤੇ 8 ਸ਼ਲੋਕ, ਸੌਰੀ 0 ਸ਼ਲੋਕ ਤੇ 8 ਪੌੜੀਆਂ, 0 ਸ਼ਲੋਕ ਤੇ 8 ਪੌੜੀਆਂ। ਸੁਰਾਂ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਭੂ ਨ ਛਾਟੇ ਖੇਤ, ਕਾਵਿ ਤੁਕ ਕਿਸ ਦੀ ਰਚਨਾ ਹੈ? ਤਾਂ ਹੈਗੀ ਜੀ ਕਬੀਰ ਜੀ ਦੀ ਰਚਨਾ। ਕਿਹਦੀ? ਕਬੀਰ ਜੀ ਦੀ।
ਭਾਈ ਗੁਰਦਾਸ ਜੀ ਨੇ ਕਿੰਨੇ ਸਵਈਏ ਰਚੇ? ਤਾਂ ਇਹਦਾ ਉੱਤਰ ਹੋ ਜਾਊਗਾ ਜੀ 3। ਕਿੰਨਾ? 3। 52 ਅੱਖਰੀ ਬਾਣੀ ਦੇ ਰਚਨਾਕਾਰਾਂ ਦਾ ਸਹੀ ਜੁੱਟ ਤਾਂ ਗੁਰੂ ਕਬੀਰ ਜੀ ਤੇ ਗੁਰੂ ਅਰਜਨ ਦੇਵ ਜੀ। 52 ਅੱਖਰੀ ਬਾਣੀ ਦੇ ਰਚਨਾਕਾਰਾਂ ਦਾ ਸਹੀ ਜੁੱਟ ਕਬੀਰ ਜੀ ਤੇ ਗੁਰੂ ਅਰਜਨ ਦੇਵ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸੱਦ ਬਾਣੀ ਦੀਆਂ ਕਿੰਨੀਆਂ ਪੌੜੀਆਂ ਹਨ? ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸੱਦ ਬਾਣੀ ਦੀਆਂ ਕਿੰਨੀਆਂ ਪੌੜੀਆਂ ਹਨ? 6। ਕਿੰਨੀਆਂ? 6। ਤੁਸੀਂ ਪੁੱਤ ਭਾਈ ਪਰਵਾਰ ਮੇਰਾ, ਮਨ ਵੇਖੂ ਕਰ ਨਿਰਜਾਸ ਜਿਉ। ਧੁਰ ਲਿਖਿਆ ਪਰਵਾਣਾ ਫਿਰੇ ਨਾਹੀ, ਗੁਰਿ ਜਾਈ ਹਰਿ ਪ੍ਰਭੂ ਪਾਸ ਜਿਉ। ਪੰਕਤੀਆਂ ਕਿਸ ਰਚਨਾ ਦੀਆਂ ਹਨ? ਤਾਂ ਆ ਹੈਗੀ ਜੀ ਸੱਦ ਰਚਨਾ। ਕਿਹੜੀ? ਸੱਦ ਰਚਨਾ। ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੂਹਾਂ ਤੇ ਗਿਆਨੀ ਸਿਆਣਾ, ਨਾਮਦੇਵ ਜੀ ਦੀਆਂ ਸਤਰਾਂ ਦਾ ਕਾਵਿ ਰੂਪ ਹੈ। ਤਾਂ ਆ ਹੈਗਾ ਉਹੀ ਆਪਣੇ ਗੁਰੂ ਗੋਰਖ ਵਾਲਾ। ਗੁਰੂ ਗੋਰਖ ਦਾ ਕੀ ਸੀ? ਸ਼ਬਦ ਬਾਗਣੀ ਵਾਲਾ ਨਾ, ਆਹੀ ਹੋਈ ਨਾਲ ਸੇਮ ਚੀਜ਼। ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੂਹਾ ਤੇ ਗਿਆਨੀ ਸਿਆਣਾ, ਨਾਮਦੇਵ ਜੀ ਦੀਆਂ ਸਤਰਾਂ ਦਾ ਕਾਵਿ ਰੂਪ ਸ਼ਬਦ। ਭਾਈ ਗੁਰਦਾਸ ਜੀ ਦੀ ਰਚਨਾ ਨਾਲ ਸੰਬੰਧਿਤ ਭਾਸ਼ਾਵਾਂ ਦਾ ਸਹੀ ਜੁੱਟ ਹੈਗਾ, ਕਿਹੜਾ ਹੈਗਾ ਜੀ? ਬ੍ਰਜ ਤੇ ਪੰਜਾਬੀ। ਰਾਮਕਲੀ ਰਾਗ ਨਾਲ ਸੰਬੰਧਿਤ ਰਚਨਾ ਨਹੀਂ ਹੈ। ਕਿਹੜੀ ਨਹੀਂ ਹੈ ਜੀ? ਬਾਰਾਂਮਾਂਹ। ਕਿਉਂ? ਬਾਰਾਂਮਾਂਹ ਤਾਂ ਇੱਕ ਤਾਂ ਤੁਖਾਰੀ ਰਾਗ ਵਿੱਚ ਤੇ ਇੱਕ ਮਾਝ ਜਾਂ ਆਸਾ ਰਾਗ ਵਿੱਚ ਹੈ। ਠੀਕ ਹੈ, ਬਾਰਾਂਮਾਂਹ ਆ ਤੁਸੀਂ ਚੈੱਕ ਕਰੋਗੇ ਕਿਹੜੀ ਰਾਗ 'ਚ ਹੈ ਦੂਜੀ। ਇੱਕ ਤਾਂ ਤੁਖਾਰੀ ਰਾਗ 'ਚ ਹੈ ਨਾਨਕ ਦੇਵ ਜੀ ਦੀ, ਦੂਜੀ ਅਰਜਨ ਦੇਵ ਜੀ ਦੀ ਹੈ ਸ਼ਾਇਦ ਤੱਕ। ਤੁਸੀਂ ਦੇਖਿਓ, ਗੌਰ ਕਰਿਓ ਕਿਹੜੀ ਰਾਗ ਵਿੱਚ ਹੈ। ਚਲੋ ਮੈਂ ਕਰਦਾ ਇੱਕ ਮਿੰਟ। ਹਾਂਜੀ, ਤਾਂ ਰਾਮਕਲੀ ਰਾਗ ਨਾਲ ਸੰਬੰਧਿਤ ਰਚਨਾ ਨਹੀਂ ਹੈ, ਕਿਹੜੀ ਨਹੀਂ ਹੈ? ਬਾਰਾਂਮਾਹ। ਇੱਕ ਤਾਂ ਹੈਗੀ ਗੁਰੂ ਨਾਨਕ ਦੇਵ ਜੀ ਦੀ ਤੁਖਾਰੀ ਰਾਗ ਵਿੱਚ, ਉਹਨੂੰ ਕਹਿੰਦੇ ਆ ਬਾਰਾਂਮਾਹ ਤੁਖਾਰੀ। ਇੱਕ ਹੈਗੀ ਗੁਰੂ ਅਰਜਨ ਦੇਵ ਜੀ ਦੀ ਮਾਝ ਰਾਗ ਵਿੱਚ, ਕਿਹੜੀ? ਮਾਝ ਰਾਗ ਵਿੱਚ ਬਾਰਾਂਮਾਹ। ਠੀਕ ਹੈ ਜੀ, ਦੋ ਹੈ। ਸ਼ਲੋਕ ਕਾਵਿ ਰੂਪ ਦੀ ਵਰਤੋਂ ਕਰਨ ਵਾਲੇ ਭਗਤਾਂ ਦਾ ਸਹੀ ਜੁੱਟ ਹੈ। ਤਾਂ ਹੋ ਜੂਗਾ ਫਰੀਦ ਜੀ ਤੇ ਕਬੀਰ ਜੀ। ਕਿਸ ਵਿਦਵਾਨ ਨੇ ਭਾਈ ਗੁਰਦਾਸ ਜੀ ਦਾ ਜਨਮ ਸਥਾਨ ਪਿੰਡ ਗਿਲਵਾਲੀ ਦੱਸਿਆ ਏ? ਤਾਂ ਇਹਦਾ ਉੱਤਰ ਹੋ ਜਾਊਗਾ ਕੇਸਰ ਸਿੰਘ ਛਿੱਬਰ, ਕੇਸਰ ਸਿੰਘ ਛਿੱਬਰ। ਭਾਈ ਗੁਰਦਾਸ ਜੀ ਦੀ ਭਾਸ਼ਾ ਉੱਪਰ ਕਿਹੜੀ ਉਪਭਾਸ਼ਾ ਦਾ ਵਿਸ਼ੇਸ਼ ਪ੍ਰਭਾਵ ਹੈ? ਤਾਂ ਇਹਦਾ ਹੋ ਜਾਊਗਾ ਮਾਝੀ। ਕੀ ਹੋ ਜਾਊਗਾ? ਮਾਝੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਬਾਣੀ ਕਿੰਨੇ ਰਾਗਾਂ ਅਧੀਨ ਦਰਜ ਹੈ? ਤਾਂ ਇਹਦਾ ਹੋ ਜਾਊਗਾ 22 ਰਾਗਾਂ ਅਧੀਨ ਦਰਜ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭੱਟ ਬਾਣੀ ਕਿੰਨੇ ਸਿਰਲੇਖਾਂ ਅਧੀਨ ਦਰਜ ਹੈ ਜੀ? 5। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸੱਦ ਬਾਣੀ ਰਾਹੀਂ ਕਿਸ ਦੇ ਉਪਦੇਸ਼ ਨੂੰ ਪ੍ਰਗਟ ਕੀਤਾ ਹੈ? ਤਾਂ ਇਹਦਾ ਉੱਤਰ ਹੋ ਜਾਊਗਾ ਗੁਰੂ ਅਮਰਦਾਸ ਜੀ, ਗੁਰੂ ਅਮਰਦਾਸ ਜੀ। ਜੋਤੀ ਰੂਪ ਹਰੀ ਆਪ ਗੁਰੂ ਨਾਨਕ ਕਰਾਇਓ, ਤਾਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਕਾਵਿ ਸਤਰਾਂ ਕਿਹੜੀ ਬਾਣੀ ਵਿੱਚ ਦਰਜ ਹੈ? ਤਾਂ ਇਹਦਾ ਉੱਤਰ ਹੋ ਜਾਊਗਾ ਭੱਟ ਬਾਣੀ। ਕਿਹੜੀ? ਭੱਟ ਬਾਣੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਵਾਰਾਂ ਨਾਲ ਕਬੀਰ ਜੀ ਦੇ ਕਿੰਨੇ ਸ਼ਲੋਕ ਆਏ ਹਨ? ਤਾਂ ਇਹਦਾ ਉੱਤਰ ਹੋ ਜਾਊਗਾ 4।
ਵੀ ਥਿੱਤੀ ਲੋਕ ਕਾਵਿ ਨੂੰ ਆਧਾਰ ਬਣਾ ਕੇ ਸਭ ਤੋਂ ਪਹਿਲਾਂ ਕਿਸ ਬਾਣੀਕਾਰ ਨੇ ਰਚਨਾ ਰਚੀ? ਤਾਂ ਇਹਦਾ ਉੱਤਰ ਹੋਊਗਾ ਜੀ ਕਬੀਰ ਜੀ ਨੇ। ਥਿੱਤੀ ਹੁੰਦੀ ਹੈ ਤਰੀਕ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਭਗਤ ਬਾਣੀਕਾਰਾਂ ਦਾ ਜੁੱਟ ਹੈ। ਸੂਰਦਾਸ ਜੀ ਤੇ ਪਰਮਾਨੰਦ ਜੀ। ਤਾਂ ਆਪਣੀ ਅੱਜ ਦੀ ਕਲਾਸ ਹੁੰਦੀ ਹੈ ਜੀ ਸਮਾਪਤ। ਮਿਲਦੇ ਹਾਂ ਤੁਹਾਨੂੰ ਅਗਲੀ ਕਲਾਸ 'ਚ, ਤਬ ਤੱਕ ਲਈ ਧੰਨਵਾਦ।